ਖਾਸ ਤੌਰ ਤੇ ਜਿਹੜੀ ਸਭ ਤੋਂ ਵੱਧ ਪਖੰਡ ਕਰਨ ਵਾਲੀ ਪਾਰਟੀ ਕਾਂਗਰਸ ਪਾਰਟੀ, ਇਹਨੇ ਬੜਾ ਜ਼ੋਰ ਲਾਇਆ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਕਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਕਿ ਆਮ ਆਦਮੀ ਪਾਰਟੀ ਇੱਕੋ ਇੱਕ ਪਾਰਟੀ ਹੈ ਜਿਹੜਾ ਤੁਹਾਡੇ ਸਾਰੇ ਮੁਸ਼ਕਲਾਂ ਦਾ ਸਮਾਧਾਨ ਕਰ ਸਕਦੀ ਹੈ। ਇਸ ਕਰਕੇ ਭਰਾਵੋ, ਸਾਡਾ ਸਾਥ ਦਿਓ। ਜਿਵੇਂ ਤਰਨ ਤਾਰਨ ਦਿੱਤਾ, ਅਸੀਂ ਇਸ ਪੰਜਾਬ 'ਚ ਇਨਕਲਾਬ ਕਰਕੇ ਨਸ਼ਾ ਭਜਾਵਾਂਗੇ, ਰਿਸ਼ਵਤ ਖਤਮ ਕਰਾਂਗੇ।
ਸਤਿਕਾਰਯੋਗ ਗੁਰੂ ਸਵਾਰੀ, ਗੁਰੂ ਰੂਪੀ ਸਾਧ ਸੰਗਤ ਜੀ, ਅੱਜ ਇਸ ਖੁਸ਼ੀ ਦੇ ਸਮਾਗਮ ਦੇ ਵਿੱਚ, ਜੋ ਕਿ ਹਲਕਾ ਤਰਨ ਤਾਰਨ ਦੇ ਵਿੱਚ ਹੋਈ ਜ਼ਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਦੀ ਇਤਿਹਾਸਕ ਜਿੱਤ ਦਾ ਜੋ ਜਸ਼ਨ ਮਨਾਇਆ ਜਾ ਰਿਹਾ ਹੈ, ਉਸ ਦੀ ਖੁਸ਼ੀ ਦੇ ਪ੍ਰਗਟਾਵੇ ਦੇ ਲਈ ਅੱਜ ਖੰਨੇ ਦੇ ਲਲਹੇੜੀ ਰੋਡ ਚੌਂਕ ਦੇ ਵਿੱਚ ਭਾਰੀ ਗਿਣਤੀ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਿਆਰ ਕਰਨ ਵਾਲੇ ਸਾਰੇ ਮੇਰੇ ਸਾਥੀ, ਸਹਿਯੋਗੀ, ਬਜ਼ੁਰਗ, ਮਾਤਾਵਾਂ, ਵੀਰ, ਭੈਣਾਂ, ਬੱਚੇ, ਆਓ ਗੁਰੂ ਮਹਾਰਾਜ ਦੀ ਫਤਿਹ ਦੀ ਸਾਂਝ ਪਾਓ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਸ਼੍ਰੀ ਰਾਮ। ਇਹ ਦੂਜੀ ਇਲੈਕਸ਼ਨ ਇਹੀ ਜਿਹੀ ਹੋਊਗੀ ਜਿਹਦੇ ਵਿੱਚ ਜ਼ਮਾਨਤ ਜ਼ਬਤ ਹੋਈ ਹੈ। ਸੋ ਕਾਂਗਰਸ ਪਾਰਟੀ ਚੌਥੇ ਨੰਬਰ ਤੇ ਆਈ ਹੈ ਔਰ ਭਾਜਪਾ ਪੰਜਵੇਂ ਤੇ। ਹੱਦ ਇਸ ਗੱਲ ਦੀ ਹੈ ਕਿ ਪੰਜਵੇਂ ਤੇ, ਔਰ ਕਿਹੜਾ ਲੀਡਰ ਹੈ ਭਾਜਪਾ ਦਾ ਜਿਹੜਾ ਚੋਣ ਪ੍ਰਚਾਰ 'ਚ ਨਹੀਂ ਆਇਆ? ਵੱਡੇ ਵੱਡੇ ਲੀਡਰ ਭਾਜਪਾ ਦੇ ਪੰਜਾਬ ਚੋਣ ਪ੍ਰਚਾਰ 'ਚ ਤਰਨਤਾਰਨ ਵਿਖੇ ਆਏ, ਪਰ ਦੇਖੋ ਕਿ ਉੱਥੇ ਭਾਜਪਾ ਦਾ ਜਿਹੜਾ ਸ਼ੋਅ ਸੀ ਉਹ ਫਲਾਪ ਸ਼ੋਅ ਰਿਹਾ ਔਰ ਦੋਨਾਂ ਦੀ ਉਹ ਵਿੱਚੇ ਭਾਜਪਾ ਦੀ, ਵਿੱਚੇ ਕਾਂਗਰਸ ਦੀ, ਦੋਨਾਂ ਦੀ ਉਹ ਜ਼ਮਾਨਤ ਜ਼ਬਤ ਹੋ ਗਈ। ਔਰ ਸਾਨੂੰ ਕਹਿੰਦੇ ਸੀ ਕਿ ਪਹਿਲੀ ਗੱਲ ਤਾਂ ਕਹਿੰਦੇ ਤੁਸੀਂ ਜਿੱਤਦੇ ਨਹੀਂ। ਕਹਿੰਦਾ ਚਲੋ ਜੇ ਜਿੱਤ ਵੀ ਗਏ ਤਾਂ 500-700, 1000 ਦੇ ਮਾਰਜਨ ਨਾਲ ਜਿੱਤੋਗੇ। ਇੰਨਾ ਪਿਆਰ, ਇੰਨਾ ਸਤਿਕਾਰ ਆਮ ਆਦਮੀ ਪਾਰਟੀ ਨੂੰ ਹਲਕਾ ਤਰਨਤਾਰਨ ਦੀ ਸੰਗਤ ਨੇ ਦਿੱਤਾ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਨੀਤੀਆਂ ਨੂੰ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਇਮਾਨਦਾਰੀ ਨੂੰ, ਸਰਦਾਰ ਭਗਵੰਤ ਸਿੰਘ ਮਾਨ ਦੇ ਕੀਤੇ 3.75 ਸਾਲ ਦੇ ਪੰਜਾਬ ਪ੍ਰਤੀ ਕੰਮਾਂ ਨੂੰ ਲੋਕਾਂ ਨੇ ਇੱਕ ਵਾਰ ਫੇਰ ਫਤਵਾ ਦਿੱਤਾ, ਫੇਰ ਪਿਆਰ ਦਿੱਤਾ। ਉਸੇ ਦਾ ਨਤੀਜਾ ਕਿ ਤਰਨਤਾਰਨ ਦੀ ਇਲੈਕਸ਼ਨ 12,000 ਵੋਟ ਤੋਂ ਵੱਧ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਨੇ
ਆਮ ਆਦਮੀ ਪਾਰਟੀ ਜਿੰਦਾਬਾਦ! ਜਿੰਦਾਬਾਦ! ਸਰਦਾਰ ਤਰੁਨਪ੍ਰੀਤ ਸਿੰਘ ਸੌਂਦ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਜਿੰਦਾਬਾਦ! ਕਿਹੜੀ ਇੱਕ ਇਹੀ ਜਿਹੀ ਬੜਾ ਲੰਬਾ ਸਮਾਂ ਚੋਣ ਪ੍ਰਚਾਰ ਚੱਲਿਆ ਔਰ ਵਿਰੋਧੀਆਂ ਨੇ ਖਾਸ ਤੌਰ ਤੇ ਜਿਹੜੀ ਸਭ ਤੋਂ ਵੱਧ ਪਖੰਡ ਕਰਨ ਵਾਲੀ ਪਾਰਟੀ ਕਾਂਗਰਸ ਪਾਰਟੀ, ਇਹਨੇ ਬੜਾ ਜ਼ੋਰ ਲਾਇਆ ਕਿ ਕਿਸੇ ਤਰੀਕੇ ਦੇ ਨਾਲ ਕੂੜ ਪ੍ਰਚਾਰ ਕਰਕੇ ਅਸੀਂ ਆਮ ਆਦਮੀ ਪਾਰਟੀ ਨੂੰ ਢਾਹ ਲਾ ਸਕੀਏ। ਪਰ ਕਹਿੰਦੇ ਨੇ ਨਾ ਵੀ ਪਰਮਾਤਮਾ ਬੜਾ ਬਲਵਾਨ ਹੁੰਦਾ ਹੈ, ਜ਼ਬਾਨ ਤੇ ਕਈ ਵਾਰ ਆ ਕੇ ਸੱਚਾਈ ਬੋਲਣ ਦੇ ਲਈ ਕਹਿੰਦੇ ਆ ਜਿਵੇਂ ਮਾਂ ਸਰਸਵਤੀ ਦੀ ਕਿਰਪਾ ਹੋ ਜਾਂਦੀ ਹੈ, ਤਾਂ ਉਹ ਜੋ ਇਹਨਾਂ ਦੇ ਦਿਲ ਤੇ ਸੀ ਉਹ ਜ਼ਬਾਨ ਤੇ ਆ ਗਿਆ। ਕਾਂਗਰਸ ਪਾਰਟੀ ਦਾ ਪੂਰੇ ਪੰਜਾਬ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਐਸਸੀ ਕਮਿਊਨਿਟੀ ਦੇ ਲਈ ਜਿਨ੍ਹਾਂ ਦਾ ਸਤਿਕਾਰ ਪੂਰੇ ਪੰਜਾਬ 'ਚ ਨਹੀਂ, ਭਾਰਤ ਨਹੀਂ ਸੀ, ਦੇਸ਼ਾਂ ਵਿਦੇਸ਼ਾਂ 'ਚ ਵੀ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੂੰ ਸਿਰ ਦਾ ਤਾਜ ਮੰਨਿਆ ਜਾਂਦਾ ਹੈ।
ਹੈਰਾਨੀ ਦੀ ਗੱਲ ਕਿ ਰਾਜਾ ਵੜਿੰਗ ਜੀ ਆਪਣੀਆਂ ਸਾਰੀਆਂ ਹੱਦਾਂ ਪਾਰ ਕਰਦੇ ਹੋਏ ਐਸੇ ਲਫ਼ਜ਼ ਜਿਹੜੇ ਸੁਣੇ ਨਹੀਂ ਜਾ ਸਕਦੇ, ਜਰੇ ਨਹੀਂ ਜਾ ਸਕਦੇ, ਉਹ ਲਫ਼ਜ਼ ਉਹਨਾਂ ਨੇ ਬੋਲੇ ਔਰ ਪੂਰੀ ਕਮਿਊਨਿਟੀ ਦੇ ਵਿੱਚ ਉਹਨਾਂ ਨੇ ਦਰਸਾਤਾ ਕਿ ਜਿਹੜੀ ਕਾਂਗਰਸ ਪਾਰਟੀ ਹੈ, ਇਹ ਟੋਟਲ ਦੀ ਟੋਟਲ, ਪੂਰੀ ਦੀ ਪੂਰੀ ਕਾਂਗਰਸ ਪਾਰਟੀ ਐਸਸੀ ਕਮਿਊਨਿਟੀ ਦੇ ਕਿੰਨਾ ਜ਼ਿਆਦਾ ਖਿਲਾਫ ਹੈ। ਸੋ ਇਹ ਬੜੇ ਦੁੱਖ ਦੀ ਗੱਲ ਹੈ।